ਲੜਕੇ ਦੋ ਆਏ ਨੇ, ਮੂੰਹ ਨਹੀਂ ਉਹਨਾਂ ਦੇ ਬੰਨੇ ਸੀ। ਉਹ ਇਧਰੋਂ ਸ਼ਟਰ ਥਾਣੀ ਅੰਦਰ ਆ ਗਏ। ਉਹਨਾਂ ਨੇ ਦੇਖਿਆ ਬਜ਼ੁਰਗ ਪਏ ਨੇ ਸਾਈਡ ਤੇ, ਤੇ ਉਹ ਆ ਕੇ ਇੱਥੇ ਹੀ ਮੇਰੇ ਵਾਲੀ ਸੀਟ ਤੇ ਬੈਠ ਕੇ ਤੇ ਗੱਲੇ ਚੋਂ 60,000 ਰੁਪਇਆ ਕੱਢ ਕੇ ਲੈ ਗਿਆ। ਨਾਲ ਦੀ ਨਾਲ ਗਲੀ ਥਾਣੀ ਲੱਕੜਾਂ ਵਜੇ ਦੌਰਾਨ ਫਰਾਰ ਹੋ ਗਿਆ। ਸਿਰਫ ਸਮਝ ਲਓ ਕਿ 20 ਸਕਿੰਟ ਲੱਗੇ ਨੇ ਟੋਟਲ, 20-22 ਸਕਿੰਟਾਂ ਦੇ ਵਿੱਚ ਸਾਰਾ ਕੰਮ ਕਰ ਗਿਆ। ਹਾਲਾਂਕਿ ਆਮ ਬੰਦਾ ਡਰਦਾ ਅੱਜ ਕੱਲ੍ਹ, ਵੈਸੇ ਹੀ ਡਰੀ ਜਾਂਦਾ ਬੈਠਾ, ਤੇ ਪਰ ਸ਼ਰੇਆਮ ਵਾਰਦਾਤ ਕਰ ਗਏ।
ਪਤਾ ਲੱਗਾ ਬੰਦੇ ਕੋਲ?
ਬੰਦੇ ਪਤਾ ਲੱਗ ਗਿਆ ਜੀ, ਬੰਦੇ ਟਰੇਸ ਕੀਤੇ ਆਪ ਹੀ, ਤੇ ਬੰਦੇ ਅਸੀਂ ਮਨਜੀਤ ਪੈਲਸ ਵਾਲੀ ਗਲੀ ਚੋਂ ਫੜ ਲਏ। ਉਹਨਾਂ ਦਾ ਜਿਹੜਾ ਮੰਦਿਰ ਹੈ ਉਸੇ ਮੁੰਡੇ ਦੇ ਨਾਂ ਤੇ ਹੀ ਚੱਲਦਾ ਪਿਆ ਹੈ, ਗੌਰੀ ਸ਼ੰਕਰ ਜੋਤਸ਼ੀ। ਉਹਦੀਆਂ ਬਕਾਇਦਾ ਸਾਡੇ ਕੋਲ ਵੀਡੀਓ ਰਿਕਾਰਡਿੰਗ ਪਈਆਂ ਨੇ ਉਹਨਾਂ ਦੇ ਘਰ ਦੀਆਂ ਵੀ। ਉਹਨਾਂ ਦੇ ਮਾਪਿਓ, ਉਹਦੇ ਮਾਂ ਨੇ ਮੰਨਿਆ, ਉਹਦੀ ਘਰ ਦੀ ਨੇ ਮੰਨਿਆ, ਉਹਦੀ ਭੈਣ ਨੇ ਮੰਨਿਆ ਕਿ ਮੁੰਡਾ ਚੋਰੀਆਂ ਕਰਦਾ ਹੈ, ਇਹ ਤੁਹਾਡੇ ਮੁੰਡੇ ਦਾ ਕੰਮ ਹੀ ਹੈ। ਜੇ ਕੰਮ ਹੀ ਹੈ ਫਿਰ ਤੁਸੀਂ ਘਰੇ ਉਹਨੂੰ ਕਿਉਂ ਵੜਨ ਦਿੰਦੇ ਜੇ? ਜਦੋਂ ਅਸੀਂ ਉਹਨਾਂ ਨੂੰ ਕਿਹਾ ਦਰਵਾਜ਼ਾ ਖੋਲੋ, ਉਹਨਾਂ ਨੇ ਦਰਵਾਜ਼ਾ 5-7 ਮਿੰਟ ਦਰਵਾਜ਼ਾ ਖੋਲ੍ਹਣ ਤੇ ਲਗਾ ਦਿੱਤੇ। ਦਰਵਾਜ਼ਾ ਖੋਲ੍ਹ ਕੇ ਅੰਦਰ ਗਏ ਆ, ਕੀ ਦੇਖਦੇ ਆ ਕਿ ਜਿਹੜਾ ਮੋਟਰਸਾਈਕਲ ਤੇ ਉਹ ਚੋਰੀ ਕਰਨ ਆਇਆ, ਜਿਹੜੀ ਰਿਕਾਰਡਿੰਗ ਸਾਡੇ ਕੋਲ ਪਈ ਏ, ਉਹੀ ਰਿਕਾਰਡਿੰਗ ਮੋਟਰਸਾਈਕਲ ਤੇ ਉਹੀ ਅਸੀਂ ਮੋਟਰਸਾਈਕਲ ਲੱਭਦੇ ਲੱਭਦੇ ਉਹ ਜਿਹੜਾ ਲੱਭਦੇ ਪਏ, ਉਹੀ ਮੋਟਰਸਾਈਕਲ ਉਹਨਾਂ ਦੇ ਘਰੇ ਖੜਾ ਹੈ।
ਫਿਰੋਜ਼ਪੁਰ ਦੇ ਅੰਦਰ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਚੋਰਾਂ ਦੇ ਵੱਲੋਂ ਸ਼ਹਿਰ ਵਾਸੀਆਂ ਨੂੰ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ। ਹਾਲਾਤ ਤਾਂ ਹੁਣ ਇਹ ਬਣ ਚੁੱਕੇ ਨੇ ਕਿ ਦਿਨ ਦਿਹਾੜੇ ਦੁਕਾਨਾਂ ਤੋਂ ਚੋਰ ਚੋਰੀਆਂ ਕਰ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਦੁਲਚੀ ਰੋਡ ਤੇ ਬਣੇ ਹੋਏ ਇੱਕ ਸੀਮੈਂਟ ਵਾਲੀ ਦੁਕਾਨ ਦਾ ਹੈ, ਜਿੱਥੇ ਦਿਨ ਦਿਹਾੜੇ ਇੱਕ ਸੁੱਤੇ ਪਏ ਦੁਕਾਨਦਾਰ ਦੇ ਕੋਲੋਂ ਚੋਰ ਗੱਲੇ ਦੇ ਵਿੱਚੋਂ ਹਜ਼ਾਰਾਂ ਰੁਪਏ ਚੋਰੀ ਕਰਕੇ ਫਰਾਰ ਹੋ ਗਏ ਤੇ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ। ਪੀੜਤ ਦੁਕਾਨਦਾਰ ਨੇ ਦੱਸਿਆ ਕਿ ਉਸਦੇ ਪਿਤਾ ਜੀ ਦੁਕਾਨ ਦੇ ਅੰਦਰ ਸੁੱਤੇ ਪਏ ਸੀ ਅਤੇ ਉਹ ਸਿਰਫ 2 ਮਿੰਟ ਲਈ ਹੀ ਅਜੇ ਦੁਕਾਨ ਤੋਂ ਪਰਾਂ ਹੋਇਆ ਸੀ। ਉਸੇ ਵੇਲੇ ਚੋਰਾਂ ਦੇ ਵੱਲੋਂ ਉਹਨਾਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਗੱਲੇ ਦੇ ਵਿੱਚ ਜੋ ਵੀ ਪੈਸੇ ਪਏ ਸੀ, ਉਹਨਾਂ ਨੂੰ ਚੋਰੀ ਕਰਕੇ ਫਰਾਰ ਹੋ ਗਏ।
ਭਾਜੀ, ਕੀ ਨਾਮ ਕੀ ਤੁਹਾਡਾ?
ਗੁਲਸ਼ਨ ਬਿੰਦਰਾ ਜੀ।
ਗੁਲਸ਼ਨ, ਕੀ ਗੱਲਬਾਤ ਹੋਈ, ਕੀ ਘਟਨਾ ਵਾਪਰੀ ਹੈ?
ਕੱਲ ਆਪਣੀ ਦੁਕਾਨ ਸਵਾਮੀ ਟ੍ਰੇਡਰ, ਸਵਾਮੀ ਟ੍ਰੇਡਿੰਗ ਕੰਪਨੀ ਦੁਲਚੀ ਕੇ ਰੋਡ ਤੇ ਹੈ, ਤੇ ਕੱਲ ਮੈਂ ਕੋਈ ਤਕਰੀਬਨ 3 ਕੁ ਵਜੇ ਦੇ ਕਰੀਬ ਅੰਦਰ ਹੀ, ਪਿਛਲੇ ਪਾਸੇ ਆਪਣਾ ਘਰ ਹੈ, ਮੈਂ ਖਾਣਾ ਖਾਣ ਗਿਆ। ਜਿਹੜਾ ਵਰਕਰ ਸੀ ਉਹ ਵੀ ਖਾਣਾ ਖਾਣ ਚਲਾ ਗਿਆ। ਸਾਡੇ ਡੈਡੀ ਜੀ ਤੇ ਬ੍ਰਦਰ ਇੱਥੇ ਬੈਠੇ ਸੀ ਤੇ ਕੋਈ ਕਸਟਮਰ ਆਇਆ, ਉਹਨੇ ਕਿਹਾ ਕਿ ਇੱਕ ਦੀ ਬੋਰੀ ਦੇ ਦਿਓ। ਭਾਈ ਸਾਹਿਬ, ਬੋਰੀ ਲਾਣਾ ਤੇ ਨਾਲ ਦੀ ਦੁਕਾਨ 'ਚ ਗਡਾਊਨ ਹੈ, ਨਾਲ ਦੀ ਦੁਕਾਨ 'ਚ ਗਏ ਨੇ। ਇੰਨੇ ਚਿਰ ਨੂੰ ਲੜਕੇ ਦੋ ਆਏ ਨੇ, ਮੂੰਹ ਨਹੀਂ ਉਹਨਾਂ ਦੇ ਬੰਨੇ ਸੀ। ਉਹ ਇਧਰੋਂ ਸ਼ਟਰ ਥਾਣੀ ਅੰਦਰ ਆ ਗਏ। ਉਹਨਾਂ ਨੇ ਦੇਖਿਆ ਬਜ਼ੁਰਗ ਪਏ ਨੇ ਸਾਈਡ ਤੇ, ਤੇ ਉਹ ਆ ਕੇ ਇੱਥੇ ਹੀ ਮੇਰੇ ਵਾਲੀ ਸੀਟ ਤੇ ਬੈਠ ਕੇ ਤੇ ਗੱਲੇ ਚੋਂ 60,000 ਰੁਪਇਆ ਕੱਢ ਕੇ ਲੈ ਗਿਆ ਤੇ ਨਾਲ ਦੀ ਨਾਲ ਗਲੀ ਥਾਣੀ ਲੱਕੜਾਂ ਵਜੇ ਦੌਰਾਨ ਫਰਾਰ ਹੋ ਗਿਆ। ਸਿਰਫ ਸਮਝ ਲਓ ਕਿ 20 ਸਕਿੰਟ ਲੱਗੇ ਨੇ ਟੋਟਲ, 20-22 ਸਕਿੰਟਾਂ ਦੇ ਵਿੱਚ ਸਾਰਾ ਕੰਮ ਕਰ ਗਿਆ। ਮੂੰਹ ਉਹਨਾਂ ਦਾ ਬੰਨਿਆ ਨਹੀਂ ਸੀ ਕੋਈ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਭੈ ਨਹੀਂ ਸੀਗਾ।
ਕੋਈ ਕਿਸੇ ਤਰ੍ਹਾਂ ਸਰਕਾਰ ਦਾ ਉਹਨਾਂ ਨੂੰ ਖੌਫ ਨਹੀਂ, ਕਿਸੇ ਤਰ੍ਹਾਂ ਪੁਲਿਸ ਦਾ ਖੌਫ ਨਹੀਂ, ਕਿਸੇ ਤਰ੍ਹਾਂ ਕਿਸੇ ਬੰਦੇ ਦਾ ਖੌਫ ਨਹੀਂ। ਹਾਲਾਂਕਿ ਆਮ ਬੰਦਾ ਡਰਦਾ ਅੱਜ ਕੱਲ੍ਹ, ਵੈਸੇ ਹੀ ਡਰੀ ਜਾਂਦਾ ਬੈਠਾ, ਤੇ ਪਰ ਸ਼ਰੇਆਮ ਵਾਰਦਾਤ ਕਰ ਗਏ।
ਤਾਂ ਕਿਵੇਂ ਦੇਖਦੇ ਹੋ, ਲਗਾਤਾਰ ਹੀ ਅਜਿਹੇ ਮਾਮਲੇ ਜਿਹੜੇ ਆ ਉਹ ਸਾਹਮਣੇ ਆ ਰਹੇ ਆ ਚੋਰੀਆਂ ਦੇ?
ਇਹਦੇ ਚ ਕਾਰਗੁਜ਼ਾਰੀ ਢਿੱਲੀ ਹੈ ਜੀ, ਸਰਕਾਰ ਦੀ ਕਹਿ ਲਓ, ਪੁਲਿਸ ਦੀ ਕਹਿ ਲਓ ਜਾਂ ਕਿਸੇ ਦੀ ਵੀ ਕਹਿ ਲਓ, ਵੀ ਕਾਰਗੁਜ਼ਾਰੀ ਢਿੱਲੀ ਕਰਕੇ ਹੀ ਇਹ ਕੰਮ ਹੋ ਰਿਹਾ। ਜੇ ਕੋਈ ਮਾੜੀ ਮੋਟੀ ਵੀ ਨੱਥ ਪਾਈ ਜਾਵੇ ਤੇ ਉੱਤੋਂ ਆਪਣੇ ਜਿਹੜੇ ਸਰਕਾਰ ਹੈ, ਸਰਕਾਰ ਥੋੜੀ ਬਹੁਤੀ ਨੱਥ ਪਾ ਦੇਵੇ ਤੇ ਇਹਦੇ ਠੱਲ ਤਾਂ ਪੈ ਸਕਦੀ ਹੈ। ਵੀ ਇਹ ਨਹੀਂ ਹੈ ਵੀ ਠੱਲ ਨਹੀਂ ਪਏਗੀ, ਠੱਲ ਪੈ ਜਾਏਗੀ।
ਪਤਾ ਲੱਗਾ ਬੰਦੇ ਕੌਣ ਸੀਗੇ?
ਬੰਦੇ ਪਤਾ ਲੱਗ ਗਿਆ ਜੀ, ਬੰਦੇ ਟਰੇਸ ਕੀਤੇ ਆਪ ਹੀ। ਨਾਲ ਸਾਡੇ ਇਥੋਂ ਐਮਸੀ ਸਾਹਿਬ ਹੈਗੇ ਸੀ, ਐਮਸੀ ਸਾਹਿਬ ਨੇ ਬੜਾ ਸਾਥ ਦਿੱਤਾ, ਉਹ ਵੀ ਨਾਲ ਗਏ ਤੇ ਬੰਦੇ ਅਸੀਂ ਮਨਜੀਤ ਪੈਲਸ ਵਾਲੀ ਗਲੀ ਚੋਂ ਫੜ ਲਏ। ਪਤਾ ਲੱਗਾ ਕਿ ਉੱਥੋਂ ਦਾ ਮੁੰਡਾ ਗੋਰੀ ਗੋਰੀ, ਤੇ ਉਹਨਾਂ ਜਦੋਂ ਘਰ ਗਏ ਤੇ ਉਹਨਾਂ ਦਾ ਘਰ ਗੋਰੀ ਸ਼ੰਕਰ ਜੋਤਸ਼ੀ, ਉਹ ਮੁੰਡੇ ਦਾ ਨਾਂ ਗੋਰੀ, ਮੁੰਡੇ ਦਾ ਨਾਂ ਹੈ ਜਿਹਨੇ ਚੋਰੀ ਕੀਤੀ ਹੈ। ਉਹਨਾਂ ਦਾ ਜਿਹੜਾ ਮੰਦਿਰ ਹੈ ਉਸੇ ਮੁੰਡੇ ਦੇ ਨਾਂ ਤੇ ਹੀ ਚੱਲਦਾ ਪਿਆ, ਗੋਰੀ ਸ਼ੰਕਰ ਜੋਤਸ਼ੀ। ਉਹਦੀਆਂ ਬਕਾਇਦਾ ਸਾਡੇ ਕੋਲ ਵੀਡੀਓ ਰਿਕਾਰਡਿੰਗ ਪਈਆਂ ਨੇ ਉਹਨਾਂ ਦੇ ਘਰ ਦੀਆਂ ਵੀ। ਉਹਨਾਂ ਦੇ ਮਾਪਿਓ, ਉਹਦੇ ਮਾਂ ਨੇ ਮੰਨਿਆ, ਉਹਦੀ ਘਰ ਦੀ ਨੇ ਮੰਨਿਆ, ਉਹਦੀ ਭੈਣ ਨੇ ਮੰਨਿਆ ਕਿ ਮੁੰਡਾ ਚੋਰੀਆਂ ਕਰਦਾ ਹੈ, ਇਹ ਤੁਹਾਡੇ ਮੁੰਡੇ ਦਾ ਕੰਮ ਹੀ ਹੈ। ਜੇ ਕੰਮ ਹੀ ਹੈ ਤਾਂ ਫਿਰ ਤੁਸੀਂ ਘਰੇ ਉਹਨੂੰ ਕਿਉਂ ਵੜਨ ਦਿੰਦੇ ਜੇ? ਜਦੋਂ ਅਸੀਂ ਉਹਨਾਂ ਨੂੰ ਕਿਹਾ ਦਰਵਾਜ਼ਾ ਖੋਲੋ, ਉਹਨਾਂ ਨੇ ਦਰਵਾਜ਼ਾ 5-7 ਮਿੰਟ ਦਰਵਾਜ਼ਾ ਖੋਲ੍ਹਣ ਤੇ ਲਗਾ ਦਿੱਤੇ। ਦਰਵਾਜ਼ਾ ਖੋਲ੍ਹ ਕੇ ਅੰਦਰ ਗਏ ਆ, ਕੀ ਦੇਖਦੇ ਆ ਕਿ ਜਿਹੜਾ ਮੋਟਰਸਾਈਕਲ ਤੇ ਉਹ ਚੋਰੀ ਕਰਨ ਆਇਆ, ਜਿਹੜੀ ਰਿਕਾਰਡਿੰਗ ਸਾਡੇ ਕੋਲ ਪਈ ਏ, ਉਹੀ ਰਿਕਾਰਡਿੰਗ ਮੋਟਰਸਾਈਕਲ ਤੇ ਉਹੀ ਅਸੀਂ ਮੋਟਰਸਾਈਕਲ ਲੱਭਦੇ ਲੱਭਦੇ ਉਹ ਜਿਹੜਾ ਲੱਭਦੇ ਪਏ, ਉਹੀ ਮੋਟਰਸਾਈਕਲ ਉਹਨਾਂ ਦੇ ਘਰੇ ਖੜਾ ਹੈ। ਕਹਿੰਦੇ ਜੀ ਹੁਣੇ 5 ਮਿੰਟ ਪਹਿਲਾਂ ਤੁਸੀਂ ਆ ਜਾਂਦੇ ਤੇ ਮੋਟਰਸਾਈਕਲ ਹੁਣੇ ਹੀ ਖਿਲਾਰ ਕੇ ਗਿਆ ਤੇ ਅੰਦਰੋਂ ਸਾਡੀ ਦੂਜੇ ਭਰਾ ਦੀ ਐਕਟਿਵਾ ਕੱਢ ਕੇ ਗਿਆ। ਭਰਾ ਉਹਦਾ ਦੂਜਾ ਵੀ ਘਰੇ ਸੀ। ਫਿਰ ਅਸੀਂ ਜਿਹੜਾ ਮੋਟਰਸਾਈਕਲ ਸੀ ਤੇ ਉਹਦਾ ਬ੍ਰਦਰ ਸੀ, ਉਹ ਪੁਲਿਸ ਨੂੰ ਅਸੀਂ ਜਾ ਕੇ ਦਰਖਾਸਤ ਦੇ ਕੇ ਤੇ ਮੋਟਰਸਾਈਕਲ ਵੀ ਤੇ ਜਿਹੜਾ ਲੜਕੇ ਦਾ ਜਿਹਨੇ ਚੋਰੀ ਕੀਤੀ ਉਹਦਾ ਬ੍ਰਦਰ ਥਾਣੇ ਹੀ ਦੇ ਦਿੱਤਾ ਹੈ। ਉਸ ਤੋਂ ਬਾਅਦ ਅਗਲੀ ਕਾਰਵਾਈ ਅੱਜ ਅਸੀਂ ਪਹੁੰਚੇ ਨਹੀਂ ਉਹਨਾਂ ਕੋਲ, ਜਾਂਦੇ ਹਾਂ, ਦੇਖਦੇ ਹਾਂ। ਬਾਕੀ ਰਾਤ ਤੱਕ ਉਹਨਾਂ ਨੂੰ ਫੋਨ ਜ਼ਰੂਰ ਕਰਤੇ ਸੀ ਕਿ ਬੰਦਾ ਗਲੀ 'ਚ ਹੈਗਾ, ਸਾਨੂੰ ਉੱਥੋਂ ਸੂਤਰਾਂ ਤੋਂ ਪਤਾ ਲੱਗਦਾ ਰਿਹਾ ਤੇ ਉਹਨਾਂ ਨੇ ਕਿਹਾ ਮੁੰਡਾ ਗਲੀ 'ਚ ਆਇਆ ਹੈ। ਤੇ ਅਸੀਂ ਪੁਲਿਸ ਵਾਲਿਆਂ ਅੱਗੋਂ ਮੈਨੂੰ ਇਹ ਕਿਹਾ ਕਿ ਤੁਸੀਂ ਆਪ ਆਓ। ਮੈਂ ਕਿਹਾ ਵੀ ਦੇਖੋ, ਮੇਰਾ ਆਉਣਾ ਇਸ ਟਾਈਮ ਮੁਨਾਸਬ ਨਹੀਂ ਹੈਗਾ। ਜੇ ਮੈਂ ਆਪ ਹੀ ਕੋਈ ਕਾਰਵਾਈ ਕਰਨੀ ਹੋਵੇ ਤੇ ਮੈਂ ਦਿਨੇ ਵੀ ਕਰ ਵੀ ਸਕਦਾ ਸੀ, ਪਰ ਅਸੀਂ ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ ਚਾਹੁੰਦੇ ਕਿ ਸਾਨੂੰ ਕਾਨੂੰਨੀ ਕਾਰਵਾਈ ਤੇ ਪ੍ਰਸ਼ਾਸਨ ਤੇ ਪੂਰਾ ਭਰੋਸਾ ਹੈ, ਪੂਰਾ ਬਟ ਪੂਰਾ। ਅਸੀਂ ਚਾਹੁੰਦੇ ਕਿ ਜੋ ਵੀ ਕਾਨੂੰਨ ਕਰੇਗਾ ਸਾਡੇ ਹੱਕ 'ਚ ਵਧੀਆ ਕਰੂਗਾ, ਮਾੜਾ ਨਹੀਂ ਕਰੂਗਾ, ਕਿਉਂਕਿ ਸਾਡੇ ਕੋਲ ਸਾਰੇ ਸਬੂਤ ਪਏ ਨੇ। ਬਾਕੀ ਐਮਸੀ ਸਾਹਿਬ ਸਾਡੇ ਨਾਲ ਖੜੇ ਨੇ, ਐਮਸੀ ਸਾਹਿਬ ਨੂੰ ਸਾਰਾ ਪਤਾ ਹੈ ਜੋ ਵੀ ਹੋਇਆ ਹੈ। ਤੇ ਇੱਥੇ ਦਿਨ ਭਰ ਰਾਤ ਇੱਥੇ ਤਕਰੀਬਨ ਕੋਈ ਨਾ ਕੋਈ ਕਾਂਡ ਹੋਇਆ ਹੀ ਰਹਿੰਦਾ ਹੈ। ਪਰ ਅੱਗੇ ਹੁੰਦਾ ਸੀ ਰਾਤ ਨੂੰ ਜਾਂ ਤੜਕੇ, ਇਹ ਤਾਂ ਸਮਝ ਲਓ ਵੀ 3:15, 3:30 ਵਜੇ ਦਾ ਟਾਈਮ ਸੀ, ਦੁਪਹਿਰ ਦਾ ਟਾਈਮ ਸੀ, ਦੁਪਹਿਰ ਦੇ ਟਾਈਮ ਇਹ ਕਾਂਡ ਹੋ ਗਿਆ। ਕਦੀ ਸੋਚਿਆ ਨਹੀਂ ਸੀ ਕਿ ਦੁਪਹਿਰ ਦੇ ਟਾਈਮ ਹੀ ਇਹ ਕਾਂਡ ਹੋ ਜਾਏਗਾ। ਵੀ ਇੰਨੀ ਕੁ ਉਹਨਾਂ ਦੇ ਦਿਲ 'ਚ ਜਿਹੜਾ ਖੋਫ ਨਿਕਲ ਗਿਆ ਵੀ ਕੁਛ ਨਹੀਂ ਹੋ ਸਕਦਾ। ਫਿਰ ਮੂੰਹ ਵੀ ਨਹੀਂ ਬੰਨੇ ਉਹਨਾਂ ਨੇ। ਉਹਨਾਂ ਨੇ ਕਿਹਾ ਵੀ ਸਾਡਾ ਕੋਈ ਕੀ ਕਰ ਲੂਗਾ।
ਉਧਰ ਇਸ ਘਟਨਾ ਤੋਂ ਬਾਅਦ ਐਸਐਚਓ ਨੇ ਕਿਹਾ ਹੈ ਕਿ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਜਲਦ ਹੀ ਚੋਰਾਂ ਨੂੰ ਟਰੇਸ ਵੀ ਕਰ ਲਿਆ ਜਾਵੇਗਾ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ।
ਸਰ, ਇੱਕ ਦੁੱਲਚੀ ਰੋਡ ਤੇ ਚੋਰੀ ਦੀ ਘਟਨਾ ਜਿਹੜੀ ਵਾਪਰੀ ਆ, ਕੀ ਆ ਮਾਮਲਾ ਕੋਈ?
ਉਹ ਕੱਲ੍ਹ ਇੱਕ ਜਿਹੜੀ ਦੁਕਾਨਦਾਰ ਵੱਲੋਂ ਸਾਨੂੰ 60,000 ਰੁਪਈਆ ਚੋਰੀ ਹੋਣ ਵਾਲੀ ਦਰਖਾਸਤ ਦਿੱਤੀ ਹੈ, ਜਿਹਦੀ ਪੜਤਾਲ ਚੱਲ ਰਹੀ ਹੈ ਵੀ ਚੋਰੀ ਹੋਈ ਹੈ ਜਾਂ ਨਹੀਂ ਹੋਈ। ਇਸ ਕਰਕੇ ਉਹਨਾਂ ਨੇ ਉਹਨੂੰ ਕੁਛ, ਮੇਰਾ ਖਿਆਲ ਫੋਟੋਜ਼ ਵੀ ਉਹਨਾਂ ਕੋਲ ਹੈਗੀਆਂ, ਉਹ ਵੀ ਉਹਨਾਂ ਤੋਂ ਮੰਗਵਾਈਆਂ, ਅਤੇ ਜਿਸ ਦੇ ਖਿਲਾਫ ਉਹਨਾਂ ਨੇ ਕਿਹਾ ਵੀ ਇਹਨਾਂ ਨੇ ਇਸ ਆਦਮੀ ਨੇ ਚੋਰੀ ਕੀਤੀ ਹੈ, ਉਹ ਇਸ ਟਾਈਮ 'ਤੇ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਹੈ। ਜਦੋਂ ਵੀ ਉੱਥੋਂ ਠੀਕ ਹੁੰਦਾ ਤਾਂ ਉਹਦੀ ਪੁੱਛਗਿੱਛ ਵਿੱਚ ਲਿਆ ਕੇ ਜੋ ਵੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਸਰ, ਜਾਂਚ ਦੌਰਾਨ ਪਤਾ ਲੱਗਿਆ ਬੰਦਾ ਕੌਣ ਸੀ?
ਅਜੇ ਤਾਂ ਦਰਖਾਸਤ ਦੇ ਵਿੱਚ ਜਿਹੜਾ ਉਹਨੂੰ ਦੱਸਿਆ ਵੀ ਲੋਕਲ ਹੀ ਇੱਥੋਂ ਦਾ ਰਹਿਣ ਵਾਲਾ।
ਤੇ ਸਰ, ਕੋਈ ਮੋਟਰਸਾਈਕਲ ਵੀ ਉਹਦੇ ਵੱਲੋਂ ਚੋਰੀ ਦਾ ਬਰਾਮਦ ਹੋਇਆ?
ਨਹੀਂ, ਕੋਈ ਹਜੇ ਕੁਛ ਵੀ ਨਹੀਂ। ਹਜੇ ਤਾਂ ਉਹ ਤੁਹਾਨੂੰ ਦੱਸਿਆ ਵੀ ਉਹ ਸਿਵਲ ਹਸਪਤਾਲ ਵਿੱਚ ਜਿਹੜਾ ਉਹ ਜੇਰੇ ਇਲਾਜ ਆ, ਕੁਛ ਕਾਰਨ ਕਰਕੇ ਜਿਹੜਾ ਉਹਨੂੰ ਦੌਰਾ ਵਗੈਰਾ ਪਿਆ।
ਜੀ।
ਉੱਥੋਂ ਜਦੋਂ ਸਿਵਲ ਹਸਪਤਾਲ ਤੋਂ ਉਹਦਾ ਇਲਾਜ ਹੋ ਕੇ ਬਾਅਦ ਠੀਕ ਹੁੰਦਾ ਤਾਂ ਉਸ ਤੋਂ ਬਾਅਦ ਜਿਹੜਾ ਉਹਦੀ ਪੁੱਛਗਿੱਛ ਕੀਤੀ ਜਾਊ।
ਦੱਸੀ ਕਿ ਇਹ ਕੋਈ ਚੋਰੀ ਦੀ ਵਾਰਦਾਤ ਦਾ ਕੋਈ ਪਹਿਲਾ ਮਾਮਲਾ ਨਹੀਂ ਹੈ। ਆਏ ਦਿਨ ਅਜਿਹੀਆਂ ਚੋਰੀਆਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿਸ ਤੋਂ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਵੀ ਨੇ ਤੇ ਇਸ ਦੇ ਲਈ ਸਿੱਧੇ ਤੌਰ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਜ਼ਿੰਮੇਵਾਰ ਠਹਿਰਾ ਰਹੇ ਨੇ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, punjabi lok channel.